ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਤੇ ਭਖਦੇ ਮਸਲਿਆਂ ਨੂੰ ਖੋਲ੍ਹ ਕੇ ਪਰਖਦੇ ਹਾਂ ਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਭਾਰਤ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਬੀਤੇ ਕੱਲ੍ਹ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। 74 ਸਾਲਾਂ ਧਨਖੜ ਨੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਸੰਬੋਧਿਤ ਆਪਣੇ ਅਸਤੀਫੇ ਦੇ ਪੱਤਰ ਦੇ ਵਿੱਚ ਸਿਹਤ ਦੇ ਸੰਬੰਧੀ ਕਾਰਨਾਂ ਅਤੇ ਡਾਕਟਰੀ ਸਲਾਹ ਦੀ ਪਾਲਣਾ ਕਰਨ ਦੀ ਜ਼ਰੂਰਤ ਦਾ ਹਵਾਲਾ ਦਿੱਤਾ ਤੇ ਉਹਨਾਂ ਨੇ ਆਪਣਾ ਅਸਤੀਫਾ ਤੁਰੰਤ ਪ੍ਰਭਾਵ ਦੇ ਨਾਲ ਸੌਂਪਿਆ, ਜੋ ਕਿ ਸੰਵਿਧਾਨ ਦੀ ਧਾਰਾ 67A ਦੇ ਅਧੀਨ ਹੈ। ਜਗਦੀਪ ਧਨਖੜ, ਜੋ ਕਿ ਅਗਸਤ 2022 ਤੋਂ ਦੇਸ਼ ਦੇ 14ਵੇਂ ਉਪ ਰਾਸ਼ਟਰਪਤੀ ਅਤੇ ਰਾਜ ਸਭਾ ਦੇ ਸਭਾਪਤੀ ਦੇ ਵਜੋਂ ਸੇਵਾ ਨਿਭਾ ਰਹੇ ਸਨ, ਉਹਨਾਂ ਨੇ ਆਪਣਾ ਕਾਰਜਕਾਲ ਦੇ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਅਤੇ ਸੰਸਦ ਮੈਂਬਰਾਂ ਦੇ ਸਹਿਯੋਗ ਦੇ ਲਈ ਧੰਨਵਾਦ ਪ੍ਰਗਟ ਕੀਤਾ ਤੇ ਉਹਨਾਂ ਦੇ ਅਸਤੀਫੇ ਨੇ ਸਿਆਸੀ ਹਲਕਿਆਂ ਦੇ ਵਿੱਚ ਹਲਚਲ ਮਚਾ ਕੇ ਰੱਖ ਦਿੱਤੀ ਹੈ ਤੇ ਜਦਕਿ ਵਿਰੋਧੀ ਧਿਰਾਂ ਨੇ ਇਸ ਮੁੱਦੇ ਦੇ ਪਿੱਛੇ ਹੋਰ ਡੂੰਘੇ ਕਾਰਨ ਹੋਣ ਦੀ ਸੰਭਾਵਨਾ ਜਤਾਈ ਹੈ। ਪਰ ਖੈਰ, ਇਸ ਮੁੱਦੇ ਦੀ ਤਹਿ ਤੱਕ ਜਾਵਾਂਗੇ। ਇਸ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਡਾਕਟਰ ਤਜਿੰਦਰ ਵਿਰਲੀ ਜੀ। ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਜੀ।
ਸੋ ਸਰ, ਜੇ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ, ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ?
ਦੇਖੋ ਜੀ, ਪਿਛਲੇ ਦਿਨਾਂ ਤੋਂ ਆਰਐਸਐਸ ਬਨਾਮ ਭਾਜਪਾ ਇੱਕ ਸ਼ੀਤ ਯੁੱਧ ਦਾ ਦੌਰ ਚੱਲ ਰਿਹਾ ਹੈ। ਇਸ ਸ਼ੀਤ ਯੁੱਧ ਨੇ ਅਜੇ ਕਈ ਹੋਰਾਂ ਦੇ ਅਸਤੀਫੇ ਲੈਣੇ ਨੇ।
ਹੂੰ ਹੂੰ
ਆਖਣ ਨੂੰ ਇਹ ਗੱਲ ਬਹੁਤ ਸੰਖੇਪ ਲੱਗਦੀ ਹੈ। ਤੁਸੀਂ ਜਦੋਂ ਨੈਸ਼ਨਲ ਪੱਧਰ ਦੀਆਂ ਖਬਰਾਂ ਫਰੋਲਦੇ ਹੋ ਤੇ ਤੁਹਾਨੂੰ ਇਹ ਪਤਾ ਲੱਗਦਾ ਹੈ ਕਿ ਇੱਕ ਕੰਟਰਾਡਿਕਸ਼ਨ ਜਿਹੜੀ ਹੈ ਉਹ ਆਰਐਸਐਸ ਮੁਖੀ ਤੇ ਸਟੇਟ ਦੇ ਮੁਖੀ ਸ਼੍ਰੀ ਨਰਿੰਦਰ ਮੋਦੀ ਦੇ ਵਿਚਕਾਰ ਦਿਖਾਈ ਦਿੰਦੀ ਹੈ। ਪਿਛਲੇ ਲੰਮੇ ਸਮੇਂ ਤੋਂ ਜਿਹੜੇ ਰਾਜਨੀਤੀ ਦੇ ਇਤਿਹਾਸ ਨਾਲ ਵਾਬਸਤਾ ਲੋਕ ਨੇ, ਉਹ ਦੱਸਦੇ ਨੇ ਕਿ ਕਦੀ ਵੀ ਅਜਿਹਾ ਨਹੀਂ ਹੁੰਦਾ ਕਿ ਸਟੇਟ ਦਾ ਮੁਖੀ ਨਾਗਪੁਰ ਜਾਵੇ ਤੇ ਉੱਥੇ ਜਾ ਕੇ ਉਹ ਆਰਐਸਐਸ ਦੇ ਦਫ਼ਤਰ ਦੇ ਵਿੱਚ ਆਰਐਸਐਸ ਦੇ ਮੁਖੀਆਂ ਨੂੰ ਮਿਲੇ। ਭਾਵੇਂ ਕਿ ਅਸਿੱਧੇ ਰੂਪ ਦੇ ਵਿੱਚ ਇਹ ਜਿਹੜੀ ਭਾਜਪਾ ਹੈ, ਇਹ ਆਰਐਸਐਸ ਦੀ ਇੱਕ ਰਾਜਸੀ ਸ਼ਾਖਾ ਆ। ਜਿਵੇਂ ਆਰਐਸਐਸ ਕੋਲ ਇਤਿਹਾਸ ਸੰਕਲਨ ਕਮੇਟੀ ਹੈ, ਜਿਵੇਂ ਆਰਐਸਐਸ ਕੋਲ ਸਵਦੇਸ਼ੀ ਮੰਚ ਹੈ, ਜਿਵੇਂ ਆਰਐਸਐਸ ਕੋਲ ਕੋਈ ਹੋਰ ਵੱਖਰੇ ਵੱਖਰੇ ਅਦਾਰੇ ਨੇ, ਮਜ਼ਦੂਰਾਂ ਦੇ ਨੇ, ਕਿਸਾਨਾਂ ਦੇ ਨੇ, ਨੌਜਵਾਨਾਂ ਦੇ ਨੇ, ਔਰਤਾਂ ਦੇ ਨੇ, ਇੱਦਾਂ ਉਹਦਾ ਇਹ ਰਾਜਸੀ ਵਿੰਗ ਹੈ। ਕਿਉਂਕਿ 2014 ਤੋਂ ਇਹ ਵਿੰਗ ਕਾਬਜ਼ ਹੋਇਆ ਔਰ ਦੇਸ਼ ਦੀ ਸਤ੍ਹਾ ਤੋਂ ਜਿਹੜੇ ਵਾਬਸਤਾ ਲੋਕ ਨੇ ਉਹ ਸਮਝਦੇ ਨੇ ਕਿ ਇਹਦੇ ਕਾਬਜ਼ ਹੋਣ ਦੇ ਪਿੱਛੇ ਆਰਐਸਐਸ ਹੈ।
ਹੂੰ ਹੂੰ ਹੂੰ
ਹੁਣ ਜਦੋਂ ਤੋਂ ਸ਼੍ਰੀ ਨਰਿੰਦਰ ਮੋਦੀ ਦੇਸ਼ ਦੀ ਸੱਤਾ ਤੇ ਕਾਬਜ਼ ਨੇ, ਤੇ ਉਦੋਂ ਆਉਂਦਿਆਂ ਹੀ ਉਹਨਾਂ ਨੇ ਆਪਣੇ ਹੀ ਗੁਰੂ ਲਾਲ ਕ੍ਰਿਸ਼ਨ ਅਡਵਾਨੀ ਹੋਰਾਂ ਨੂੰ ਸੇਵਾ ਮੁਕਤ ਕਰ ਦਿੱਤਾ। ਬਹਾਨਾ ਇਹ ਲਾਇਆ ਗਿਆ ਕਿ ਤੁਸੀਂ 75 ਸਾਲਾਂ ਤੋਂ ਉੱਪਰ ਹੋ ਗਏ ਹੋ, ਤੁਹਾਡਾ ਹੁਣ ਜੋ ਰੁਤਬਾ ਹੈ ਉਹ ਆਰਐਸਐਸ ਦੀ ਤੇ ਸਾਰੇ ਮਤਲਬ ਟੀਮ ਦੀ ਅਗਵਾਈ ਕਰਨ ਦਾ ਹੈ, ਉਹਨੂੰ ਸਲਾਹ ਦੇਣ ਦਾ ਹੈ। ਹੁਣ ਜਦੋਂ ਸਤੰਬਰ ਮਹੀਨੇ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਹੋਰੀ ਆਪ 75 ਨੂੰ ਟੱਪ ਰਹੇ ਨੇ, ਤੇ ਇੱਕ ਸਵਾਲ ਖੜਾ ਹੋਇਆ ਕਿ ਸ਼੍ਰੀ ਨਰਿੰਦਰ ਮੋਦੀ ਵੀ ਰਿਟਾਇਰ ਹੋਣਗੇ?
ਬਿਲਕੁਲ ਸਹੀ ਜੀ।
ਜਿਹੜੇ ਨਿਯਮ ਲਾਲ ਕ੍ਰਿਸ਼ਨ ਅਡਵਾਨੀ ਤੇ ਬਣਾਏ, ਜਿਹੜੇ ਜੋਸ਼ੀ ਹੋਰਾਂ ਤੇ ਬਣਾਏ, ਜਾਂ ਐਸੇ 10 ਤੋਂ ਵੱਧ ਲੀਡਰ ਨੇ ਜਿਹੜੇ ਉਸ ਵੇਲੇ ਐਕਟਿਵ ਸੀ। ਅੱਜ ਵੀ ਲਾਲ ਕ੍ਰਿਸ਼ਨ ਅਡਵਾਨੀ ਹੋਰੀ 91 ਸਾਲਾਂ ਦੇ ਬਜ਼ੁਰਗ ਹੋ ਗਏ ਨੇ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਇਹ ਅਹੁਦੇ ਦਿੱਤੇ ਜਾ ਸਕਦੇ ਸੀ, ਪਰੰਤੂ ਉਹਨਾਂ ਨੂੰ ਸੱਤਾ ਤੋਂ ਲਾਂਭੇ ਕੀਤਾ ਗਿਆ। ਜਿਨ੍ਹਾਂ ਲੋਕਾਂ ਦੀ ਬਦੌਲਤ ਭਾਜਪਾ ਹੋਂਦ ਚ ਆਈ, ਜਿਨ੍ਹਾਂ ਲੋਕਾਂ ਦੀ ਬਦੌਲਤ ਭਾਜਪਾ ਸੱਤਾ ਤੱਕ ਪਹੁੰਚੀ, ਭਾਜਪਾ ਤੇ ਜਨਸੰਘ ਹੁੰਦੀ ਸੀ, ਜਨਤਾ ਪਾਰਟੀ ਤੋਂ ਇਹ ਭਾਰਤੀ ਜਨਤਾ ਪਾਰਟੀ ਬਣੀ। ਸੋ ਇਸ ਨੂੰ ਬਣਾਉਣ ਵਿੱਚ ਜਿਨ੍ਹਾਂ ਲੋਕਾਂ ਨੇ ਆਪਣਾ ਖੂਨ ਪਸੀਨਾ ਡੋਲ੍ਹਿਆ, ਉਹ ਲੋਕ ਇਸ ਗੁਜਰਾਤੀ ਜਿਹੜੇ ਇਹ ਭਾਜਪਾ ਦੇ ਆਗੂ ਨੇ, ਇਹਨਾਂ ਨੇ ਪਿੱਛੇ ਕੀਤਾ।
ਸਹੀ ਹੈ ਜੀ।
ਹੁਣ ਇਸ ਦੌਰ ਦੇ ਵਿੱਚ ਜਦੋਂ ਆਪਾਂ ਅਚਾਨਕ ਦੇਖਦੇ ਹਾਂ, ਇਹ ਤਾਂ ਕਿਸੇ ਨੇ ਕਿਆਸਿਆ ਵੀ ਨਹੀਂ ਸੀ ਕਿ ਸ਼੍ਰੀ ਜਗਦੀਪ ਧਨਖੜ ਜੀ ਜਿਹੜੇ ਅਸਤੀਫਾ ਦੇ ਦੇਣਗੇ। ਕੱਲ ਪਾਰਲੀਮੈਂਟ ਦਾ ਪਹਿਲਾ ਦਿਨ ਸੀ, ਕਿਉਂਕਿ ਸਾਡੇ ਸੰਵਿਧਾਨ ਮੁਤਾਬਕ ਜਿਹੜਾ ਉਪ ਰਾਸ਼ਟਰਪਤੀ ਹੁੰਦਾ ਹੈ, ਉਹ ਰਾਜ ਸਭਾ ਦਾ ਸਭਾਪਤੀ ਹੁੰਦਾ ਹੈ। ਸਭਾਪਤੀ ਹੋਣ ਦੇ ਨਾਤੇ ਤੇ ਉਹਨਾਂ ਨੇ ਉਸ ਰਾਜ ਸਭਾ ਦੇ ਸੈਸ਼ਨ ਨੂੰ ਚਲਾਉਣਾ ਸੀ। ਉਹਦੇ ਵਿੱਚ ਜਿਹੜੀਆਂ ਸਾਰੀਆਂ ਜਿਹੜੀਆਂ ਕਾਰਵਾਈਆਂ ਨੇ, ਉਹਦੇ ਵਿੱਚ ਉਹ ਹਾਜ਼ਰ ਸੀ। ਜਦੋਂ ਉਹਨਾਂ ਨੂੰ ਕਾਂਗਰਸ ਦੇ ਮੱਲਿਕਾਰਜੁਨ ਖੜਗੇ ਹੋਰਾਂ ਨੇ ਕਿਹਾ ਕਿ ਇਸ ਏਜੰਡੇ ਤੇ ਗੱਲ ਕੀਤੀ ਜਾਣੀ ਚਾਹੀਦੀ ਹੈ ਪ੍ਰਸ਼ਨ ਕਾਲ ਦੇ ਵਿੱਚ ਕਿ ਜਿਹੜੀ ਅਸੀਂ ਪਹਿਲਗਾਮ ਦਾ ਜਿਹੜਾ ਹਾਦਸਾ ਹੋਇਆ, ਉਹਦੇ ਹਮਲਾਵਰ ਫੜੇ ਨਹੀਂ ਗਏ, ਉਹਦੇ ਹਮਲਾਵਰ ਪਛਾਣੇ ਨਹੀਂ ਗਏ, ਉਹਦੇ ਹਮਲਾਵਰ ਮਾਰੇ ਨਹੀਂ ਗਏ। ਸੋ ਇਹਦੇ ਤੇ ਗੱਲ ਹੋਣੀ ਚਾਹੀਦੀ ਹੈ। ਸੰਦੂਰ ਦੀ ਜਿਹੜੀ ਯੁੱਧ ਹੈ, ਉਹਦੀ ਯੁੱਧ ਨੀਤੀ ਤੇ ਗੱਲ ਹੋਣੀ ਚਾਹੀਦੀ ਹੈ ਤੇ ਉਹਦੇ ਵਿੱਚ ਅਮਰੀਕਾ ਦੇ ਦਖਲ ਤੇ ਗੱਲ ਹੋਣੀ ਚਾਹੀਦੀ ਹੈ। ਸੋ ਜਦੋਂ ਇਹ ਵੱਡੇ ਸਵਾਲ ਸ਼੍ਰੀ ਜਗਦੀਪ ਧਨਖੜ ਹੋਰਾਂ ਨੂੰ ਪੁੱਛੇ ਜਾ ਰਹੇ ਸੀ, ਤਾਂ ਸਮਾਂ ਮੰਗਿਆ ਜਾ ਰਿਹਾ ਸੀ, ਤਾਂ ਜਗਦੀਪ ਧਨਖੜ ਹੋਰੀ ਹਾਜ਼ਰ ਸੀ। ਜਗਦੀਪ ਧਨਖੜ ਹੋਰੀ ਲੱਗ ਨਹੀਂ ਸੀ ਰਿਹਾ ਕਿ ਉਹ ਅਸਤੀਫਾ ਦੇ ਦੇਣਗੇ। ਤੇ ਜਦੋਂ ਦੇਰ ਰਾਤ ਇਹ ਅਸਤੀਫਾ ਦੇਸ਼ ਦੀ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਜੀ ਤੱਕ ਪਹੁੰਚਦਾ ਹੈ ਤੇ ਜਦੋਂ ਅਸਤੀਫੇ ਦੀਆਂ ਖਬਰਾਂ ਜਨਤਕ ਹੁੰਦੀਆਂ ਨੇ ਤਾਂ ਲੋਕ ਹੱਕੇ ਬੱਕੇ ਰਹਿ ਗਏ ਨੇ ਕਿ ਇਹ ਕਿਉਂ ਤੇ ਕੀ ਹੋਇਆ। ਹੁਣ ਜਿਵੇਂ ਉਹਨਾਂ ਨੇ ਆਪਣੇ ਅਸਤੀਫੇ 'ਚ ਲਿਖਿਆ ਕਿ ਉਹਨਾਂ ਦੀ ਸਿਹਤ ਨਾਸਾਜ਼ਗਾਰ ਹੈ, ਬਿਲਕੁਲ ਇਹ ਗੱਲ ਦਰੁਸਤ ਹੈ ਕਿ ਜਦੋਂ ਬਜਟ ਸੈਸ਼ਨ ਚੱਲ ਰਿਹਾ ਸੀ ਤੇ ਉਸ ਵੇਲੇ ਚੱਲਦੇ ਸੈਸ਼ਨ ਵਿੱਚ ਵੀ ਉਹ ਬਿਮਾਰ ਹੋ ਗਏ ਸੀ। ਉਹ ਦਿਲ ਦੇ ਰੋਗਾਂ ਤੋਂ ਪੀੜਤ ਨੇ, ਉਹ ਏਮਜ਼ ਵਿੱਚ ਦਾਖਲ ਹੋਏ ਸੀ। ਕੁਝ ਸਮਾਂ ਏਮਜ਼ 'ਚ ਰਹਿਣ ਤੋਂ ਬਾਅਦ ਠੀਕ ਹੋਏ ਤੇ ਵਾਪਸ ਆ ਕੇ ਉਹਨਾਂ ਨੇ ਫਿਰ ਉਸ ਕਾਰਵਾਈ ਨੂੰ ਚਲਾਇਆ ਸੀ। ਪਰ ਅਸੀਂ ਇਹ ਸਮਝਦੇ ਹਾਂ ਵੀ ਦੇਸ਼ ਵਿੱਚ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਦੋ ਐਸੇ ਅਹੁਦੇ ਨੇ ਜਿਨ੍ਹਾਂ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਨਹੀਂ ਹੁੰਦਾ। ਪਰ ਜਗਦੀਪ ਧਨਖੜ ਹੋਰੀ ਸਦਾ ਹੀ ਐਕਟਿਵ ਰਾਜਨੀਤੀ ਕਰਦੇ ਰਹੇ। ਇਹਨਾਂ ਦੀ ਜਿਹੜੀ ਐਕਟਿਵਨੈਸ ਹੈ, ਜਿਵੇਂ ਪਾਰਟੀ ਦੀ ਲਾਈਨ ਦੀ ਅਗਵਾਈ ਕਰਨ ਵਾਲੀ ਐਕਟਿਵਨੈਸ ਸੀਗੀ ਇਹਨਾਂ ਕੋਲ। ਸੋ ਇਹਨਾਂ ਦਾ ਅਸਤੀਫਾ ਦੇ ਦੇਣਾ ਇੱਕ ਬੁਝਾਰਤ ਬਣਿਆ ਹੋਇਆ ਹੈ ਕਿ ਅਸਤੀਫਾ ਇਹਨਾਂ ਨੇ ਕੀ ਭਾਜਪਾ ਦੇ ਕਹਿਣ ਤੇ ਦਿੱਤਾ ਜਾਂ ਇਹਨਾਂ ਨੇ ਆਰਐਸਐਸ ਦੇ ਕਹਿਣ ਤੇ ਦਿੱਤਾ? ਕੀ ਇਹਨਾਂ ਨੇ ਕੌਨਫੀਡੈਂਸ ਆਰਐਸਐਸ ਨੂੰ ਲਿਆ? ਜੇ ਇਹਨਾਂ ਨੇ ਕੌਨਫੀਡੈਂਸ ਵਿੱਚ ਆਰਐਸਐਸ ਨੂੰ ਲਿਆ ਤਾਂ ਫਿਰ ਆਉਣ ਵਾਲੇ ਦਿਨ ਜਿਹੜੇ ਆ, ਇਹ ਭਾਜਪਾ ਲਈ ਵੱਡੀ ਮੁਸੀਬਤ ਬਣ ਸਕਦੇ ਨੇ। ਤੁਸੀਂ ਦੇਖੋ ਨਾ ਕਿ ਪਿਛਲੇ ਦਿਨਾਂ ਤੋਂ ਭਾਜਪਾ ਦੇ ਖੇਮੇ ਦੇ ਕੁਝ ਲੀਡਰ ਜਿਹੜੇ ਨੇ, ਉਹ ਰਾਹੁਲ ਗਾਂਧੀ ਦੀਆਂ ਤਾਰੀਫਾਂ ਦੇ ਪੁਲ ਬਣ ਰਹੇ ਨੇ, ਇੱਕ ਗੱਲ। ਇਦਾਂ ਹੀ ਨਿਤਿਨ ਗਡਕਰੀ ਹੋਰਾਂ ਨੇ ਨਾਗਪੁਰ 'ਚ ਜਾ ਕੇ ਭਾਸ਼ਣ ਦਿੱਤਾ ਤੇ ਉਹਨਾਂ ਨੇ ਆਖਿਆ ਕਿ ਇਸ ਸਰਕਾਰ ਦੇ ਵਿੱਚ, ਜਿਸ ਸਰਕਾਰ ਦੇ ਆਪ ਕੈਬਨਿਟ ਮੰਤਰੀ ਆ, ਉਹ ਕਹਿੰਦੇ ਕਿ ਇਸ ਸਰਕਾਰ ਵਿੱਚ ਗਰੀਬ ਤੇ ਅਮੀਰ ਦਾ ਪਾੜਾ ਵਧ ਰਿਹਾ ਹੈ।
ਹਾਂਜੀ ਹਾਂਜੀ
ਮਤਲਬ ਉਹਨਾਂ ਸਰਕਾਰ ਨੂੰ ਆਪਣੀ ਹੀ ਇੱਕ ਵੱਡੀ ਸਭਾ 'ਚ ਕ੍ਰਿਟਿਸਾਈਜ਼ ਕੀਤਾ, ਆੜੇ ਹੱਥੀਂ ਲਿਆ।
ਆੜੇ ਹੱਥੀਂ ਲਿਆ।
ਇਦਾਂ ਹੀ ਅਸੀਂ ਦੇਖ ਰਹੇ ਹਾਂ ਕਿ ਆਰਐਸਐਸ ਦੇ ਮੁਖੀ ਸ਼੍ਰੀ ਮੋਹਨ ਭਾਗਵਤ ਜੀ ਨੇ ਨਰਿੰਦਰ ਮੋਦੀ ਬਾਰੇ ਇਹ ਗੱਲ ਕਹੀ ਕਿ ਜਦੋਂ 75ਵੇਂ ਸਾਲ ਦੀ ਸ਼ਾਲ ਜਿਹੜੀ ਆ ਮੋਢਿਆਂ ਤੇ ਓੜ੍ਹ ਲਈਏ, ਫਿਰ ਇਹ ਸਾਰਾ ਕੁਝ ਛੱਡ ਦੇਣਾ ਚਾਹੀਦਾ।
ਹੂੰ ਹੂੰ ਹੂੰ
ਪਾਰਟੀ ਵਿੱਚ ਪ੍ਰਧਾਨ ਦੀ ਚੋਣ ਵੀ ਇੱਕ ਮੁੱਦਾ ਬਣੀ ਹੋਈ ਹੈ। ਸੋ ਇਸ ਸਾਰੇ ਦੇ ਸੰਦਰਭ ਵਿੱਚ ਹੀ ਜਗਦੀਪ ਧਨਖੜ ਹੋਰਾਂ ਦਾ ਜਿਹੜਾ ਅਸਤੀਫਾ ਆ, ਉਹ ਕਿਸੇ ਥਾਂ ਤੇ ਗੋਟੀ ਜਿਹੜੀ ਹੈ ਉਹ ਫਿੱਟ ਨਹੀਂ ਹੋਈ ਤੇ ਇਹਨਾਂ ਨੂੰ ਅਸਤੀਫਾ ਦੇਣਾ ਪਿਆ।
ਸਹੀ ਹੈ ਜੀ। ਸੋ ਵਿਰਲੀ ਸਾਹਿਬ, ਪਹਿਲਾਂ ਵੀ ਜਗਦੀਪ ਧਨਖੜ ਦਾ ਸਦਾ ਹੀ ਵਿਵਾਦਾਂ ਦੇ ਨਾਲ ਵਾਸਤਾ ਰਿਹਾ ਹੈ। ਉਹਨਾਂ ਦੇ ਉੱਤੇ ਪਹਿਲਾਂ ਵੀ ਮਹਾਦੋਸ਼ ਦੀ ਮੁਕੱਦਮਾ ਜੋ ਆ ਚੱਲਿਆ ਸੀ, ਉਸ ਦੇ ਬਾਰੇ ਜ਼ਰੂਰ ਦੱਸੋ।
ਬਿਲਕੁਲ, ਝੁੰਝੁਨ ਜ਼ਿਲ੍ਹੇ ਦੇ ਇੱਕ ਕਿਸਾਨ ਪਰਿਵਾਰ ਚ ਪੈਦਾ ਹੋਇਆ ਜਗਦੀਪ ਧਨਖੜ, ਬੇਸਿਕਲੀ ਵਕਾਲਤ ਕੀਤੀ ਹੋਈ ਹੈ ਇਹਨਾਂ ਨੇ ਔਰ ਸ਼ੁਰੂਆਤੀ ਦੌਰ ਦੇ ਵਿੱਚ ਇਹ ਚਰਨ ਸਿੰਘ ਦੀ ਗਵਰਨਮੈਂਟ ਦੇ ਵਿੱਚ, ਚੌਧਰੀ ਚਰਨ ਸਿੰਘ ਹੋਰਾਂ ਦੀ ਗਵਰਨਮੈਂਟ ਵਿੱਚ ਕੈਬਨਿਟ ਮੰਤਰੀ ਵੀ ਰਹੇ ਨੇ। ਕੁਝ ਸਮਾਂ ਇਹ ਉਪ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਬੰਗਾਲ ਦੇ ਗਵਰਨਰ ਵੀ ਰਹੇ ਨੇ। ਜਦੋਂ ਇਹ ਬੰਗਾਲ ਦੇ ਗਵਰਨਰ ਸੀ ਤੇ ਉਸ ਵੇਲੇ ਇਹਨਾਂ ਦਾ ਜਿਹੜਾ ਸਟੇਟ ਦੇ ਮੁਖੀ, ਮੁੱਖ ਮੰਤਰੀ ਨਾਲ 36 ਦਾ ਅੰਕੜਾ ਚੱਲਦਾ ਰਿਹਾ। ਉਸ ਵੇਲੇ ਵੀ ਇਹ ਵਿਵਾਦਾਂ 'ਚ ਆਏ। ਉਸ ਵੇਲੇ ਕਿਹਾ ਤਾਂ ਇਹ ਜਾਂਦਾ ਸੀ ਕਿ ਇਹ ਸੰਵਿਧਾਨਿਕ ਡਿਊਟੀਆਂ ਨਿਭਾ ਰਹੇ ਨੇ। ਇਹ ਇਸ ਸੰਵਿਧਾਨਿਕ ਡਿਊਟੀਆਂ ਦੇ ਬਹਾਨੇ ਨਾਲ ਬੇਸਿਕਲੀ ਇਹ ਪਾਰਟੀ ਦਾ ਏਜੰਡਾ ਜਿਹੜਾ ਆ, ਇਹ ਲਾਗੂ ਕਰ ਰਹੇ ਸੀ। 10 ਜੁਲਾਈ 2024 ਨੂੰ ਇਹਨਾਂ ਨੂੰ ਨੋ ਕੌਨਫੀਡੈਂਸ ਮੋਸ਼ਨ ਇਹਨਾਂ ਦੇ ਖਿਲਾਫ ਲਿਆਂਦਾ ਗਿਆ। ਭਾਰਤ ਦੇ ਇਤਿਹਾਸ ਵਿੱਚ ਇਹ ਪਹਿਲੇ ਉਪ ਰਾਸ਼ਟਰਪਤੀ ਆ ਜਿਨ੍ਹਾਂ ਦੇ ਖਿਲਾਫ ਮਾਨਹਾਨੀ ਦਾ ਜਿਹੜਾ ਆ ਉਹ ਮੋਸ਼ਨ ਲਿਆਂਦਾ ਗਿਆ, ਜਿਨ੍ਹਾਂ ਦੇ ਖਿਲਾਫ ਮਹਾਦੋਸ਼ ਦਾ ਮੋਸ਼ਨ ਆਇਆ, ਜਿਨ੍ਹਾਂ ਦੇ ਖਿਲਾਫ ਆਪੋਜੀਸ਼ਨ ਨੇ ਕਿਹਾ ਕਿ ਸਾਨੂੰ ਇਹਦੇ 'ਚ ਵਿਸ਼ਵਾਸ ਨਹੀਂਗਾ, ਇਹ ਪਾਰਟੀ ਦੇ ਪ੍ਰੋਗਰਾਮ ਮੁਤਾਬਕ ਚੱਲਣ ਵਾਲੇ ਵਿਅਕਤੀ ਨੇ। ਸੋ ਭਾਵੇਂ ਉਹ ਨੋ ਕੌਨਫੀਡੈਂਸ ਮੋਸ਼ਨ ਜਿਹੜਾ ਆ ਉਹ ਗਿਰ ਗਿਆ, ਪਰੰਤੂ ਸੰਕੇਤਕ ਤੌਰ ਤੇ ਇਹ ਇੱਕ ਸਟੇਟ ਦੇ ਸੈਕੰਡ ਮੁਖੀ ਵਾਸਤੇ ਇੱਕ ਮਤਲਬ ਕੋਈ ਵਧੀਆ ਗੱਲ ਨਹੀਂ। 1 ਜੁਲਾਈ 2025 ਨੂੰ ਇੱਕ ਸਿਆਸੀ ਮਾਹੌਲ ਵਿੱਚ ਇਹਨਾਂ ਨੇ ਕਿਹਾ ਕਿ ਇਹ ਮਾਹੌਲ ਜਿਹੜਾ ਹੈ, ਇਹ ਲੋਕਤੰਤਰ ਲਈ ਸਹਾਈ ਮਾਹੌਲ ਨਹੀਂ ਆ। ਪਿਛਲੇ ਦਿਨਾਂ ਦੀ ਗੱਲ ਹੈ। ਇਹਨਾਂ ਨੂੰ ਸਟੇਟ ਦੇ ਸੈਕੰਡ ਹੈੱਡ ਦੇ ਤੌਰ ਤੇ ਦੇਖਿਆ ਜਾ ਰਿਹਾ ਸੀ ਤੇ ਇਸ ਮਾਹੌਲ ਨੂੰ ਲੋਕਤੰਤਰ ਦੇ ਅਨੁਕੂਲ ਨਾ ਸਮਝਣਾ, ਮਤਲਬ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਕੇ ਇਹ ਸਦਾ ਹੀ ਚਰਚਾ 'ਚ ਰਹੇ ਨੇ। ਇਹਨਾਂ ਨੇ ਕਿਹਾ ਆਪਰੇਸ਼ਨ ਸਿੰਦੂਰ ਦੇ ਹੱਕ 'ਚ ਜਦੋਂ ਇਹ ਬੋਲਦੇ ਨੇ ਤੇ ਕਹਿੰਦੇ ਨੇ ਕਿ ਜਿਵੇਂ ਅਮਰੀਕਾ ਨੇ ਲਾਦੇਨ ਨੂੰ ਮਾਰਿਆ ਸੀ, ਇਹ ਉਹਦੇ ਬਰਾਬਰ ਦਾ ਜਿਹੜਾ ਆਪਰੇਸ਼ਨ ਹੈ।
ਹੂੰ ਹੂੰ ਹੂੰ
ਪਾਕਿਸਤਾਨ 'ਚ ਜਾ ਕੇ ਅਮਰੀਕਾ ਨੇ ਲਦੇਨ ਦਾ ਕਤਲ ਕੀਤਾ ਸੀਗਾ। 28 ਨਵੰਬਰ ਨੂੰ ਇਹਨਾਂ ਨੇ 2023 ਨੂੰ ਇੱਕ ਬਿਆਨ ਦਿੱਤਾ ਸੀ ਮਹਾਤਮਾ ਗਾਂਧੀ ਬਾਰੇ। ਇਹਨਾਂ ਨੇ ਕਿਹਾ ਸੀ ਕਿ ਮਹਾਤਮਾ ਗਾਂਧੀ ਮਹਾਪੁਰਸ਼ ਆ ਤੇ ਨਰਿੰਦਰ ਮੋਦੀ ਯੁੱਗ ਪੁਰਸ਼ ਆ। ਮਤਲਬ ਨਰਿੰਦਰ ਮੋਦੀ ਦੀ ਚਾਪਲੂਸੀ ਕਰਦਿਆਂ ਇਹਨਾਂ ਮਹਾਤਮਾ ਗਾਂਧੀ ਤੋਂ ਵੀ ਨਰਿੰਦਰ ਮੋਦੀ ਨੂੰ ਵੱਡਿਆਂ ਕਿਹਾ ਸੀ ਤੇ ਇਹ ਵੀ ਮਤਲਬ ਇਹਦੇ ਤੇ ਵੀ ਚਰਚਾ ਛਿੜੀ ਸੀ। ਰਾਹੁਲ ਗਾਂਧੀ ਬਾਰੇ 15 ਸਤੰਬਰ 2024 ਨੂੰ ਇਹਨਾਂ ਨੇ ਇਤਰਾਜ਼ਯੋਗ ਟਿੱਪਣੀ, ਹਲਕੀ ਟਿੱਪਣੀ ਕੀਤੀ ਤੇ ਜਿਹਦੇ ਕਰਕੇ ਇਹ ਚਰਚਾ 'ਚ ਰਹੇ। ਕਹਿਣ ਦਾ ਮਤਲਬ ਇਹ ਹੈ ਕਿ ਜਗਦੀਪ ਧਨਖੜ ਸਦਾ ਹੀ ਸੁਰਖੀਆਂ 'ਚ ਰਹਿਣ ਵਾਲੇ ਇੱਕ ਰਾਜਸੀ ਲੀਡਰ ਸੀਗੇ ਤੇ ਜਿਨ੍ਹਾਂ ਨੇ ਸਿਆਸਤ ਤੋਂ ਇੱਕਦਮ ਜਿਹੜਾ ਆ ਉਹ ਪਾਸਾ ਵੱਟ ਲਿਆ। ਇਸ ਕਰਕੇ ਇਹਨਾਂ ਬਾਰੇ ਅਜੇ ਇਹ ਭਵਿੱਖਬਾਣੀ ਨਹੀਂ ਹੋ ਰਹੀ ਕਿ ਇਹ ਕਿਉਂ ਕਰ ਗਏ ਨੇ।
ਸਹੀ ਹੈ ਜੀ। ਸੋ ਵਿਰਲੀ ਸਾਹਿਬ, ਜਗਦੀਪ ਧਨਖੜ ਦੇ ਅਸਤੀਫੇ ਦੇ ਪਿੱਛੇ ਆਰਐਸਐਸ ਜਾਂ ਫਿਰ ਬੀਜੇਪੀ ਦੀ ਕੋਈ ਸਮੀਕਰਨ ਜੋ ਬਦਲ ਰਹੀ ਹੈ, ਉਹ ਵੀ ਹੋ ਸਕਦੀ ਹੈ ਜ਼ਿੰਮੇਵਾਰ, ਇਸ ਦੇ ਬਾਰੇ ਜ਼ਰੂਰ ਦੱਸੋ।
ਬਿਲਕੁਲ, ਆਰਐਸਐਸ ਮੈਨੂੰ ਲੱਗਦਾ ਹੈ ਕਿ ਨਰਿੰਦਰ ਮੋਦੀ ਤੋਂ ਹੁਣ ਦੇਸ਼ ਦਾ ਖਹਿੜਾ ਛਡਾਉਣਾ ਚਾਹੁੰਦੀ ਹੈ।
ਅੱਛਾ ਜੀ।
ਆਰਐਸਐਸ ਪਿਛਲੇ ਦਿਨਾਂ 'ਚ ਇਹਦੇ ਮੁਖੀ ਸ਼੍ਰੀ ਮੋਹਨ ਭਾਗਵਤ ਜੀ ਜਦੋਂ ਨਰਿੰਦਰ ਮੋਦੀ ਵਿਦੇਸ਼ਾਂ ਦੇ ਦੌਰੇ ਲਈ ਦਿੱਲੀ ਤੋਂ ਉਡੇ ਨੇ, ਮੈਨੂੰ ਲੱਗਦਾ ਹੈ ਉਹ 2 ਤਰੀਕ ਸੀਗੀ ਇਸੇ ਮਹੀਨੇ ਦੀ, ਤੇ ਜਦੋਂ ਉਡੇ ਨੇ ਤੇ ਉਸੇ ਹੀ ਦਿਨ ਨਾਗਪੁਰ ਤੋਂ ਫਲਾਈਟ ਲੈ ਕੇ ਮੋਹਨ ਭਾਗਵਤ ਜੀ ਦਿੱਲੀ ਪਹੁੰਚਦੇ ਨੇ। ਉਹ 7 ਦਿਨ ਵਿਦੇਸ਼ੀ ਦੌਰੇ ਤੇ ਰਹੇ ਨੇ ਤੇ ਇਹ 6 ਦਿਨ ਦਿੱਲੀ ਵਿੱਚ ਭਾਜਪਾ ਦੇ ਵੱਖ-ਵੱਖ ਲੀਡਰਾਂ ਨਾਲ ਗੱਲਬਾਤ ਕਰਦੇ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਜਦੋਂ ਨੱਡਾ ਸਾਹਿਬ ਦਾ ਬਿਆਨ ਇੱਕ ਐਸਾ ਆਇਆ ਸੀ ਭਾਜਪਾ ਨੂੰ ਲੈ ਕੇ, ਉਹਨਾਂ ਨੇ ਕਿਹਾ ਸੀ ਕਿ ਭਾਜਪਾ ਹੁਣ ਇੰਨੀ ਸਮਰੱਥ ਹੋ ਗਈ ਹੈ ਕਿ ਇਹਨੂੰ ਆਰਐਸਐਸ ਦੀ ਇਲੈਕਸ਼ਨ 'ਚ ਮਦਦ ਲੈਣ ਦੀ ਲੋੜ ਨਹੀਂ। ਉਦੋਂ ਆਰਐਸਐਸ ਨੇ ਪਿੱਛੇ ਹਟ ਕੇ ਇਹਨਾਂ ਨੂੰ ਆਪਣੇ ਰੰਗ ਦਿਖਾ ਵੀ ਦਿੱਤੇ ਸੀ ਕਿ ਜੇ ਅਸੀਂ ਪਿੱਛੇ ਹਾਂ ਤੇ ਤੁਸੀਂ ਹੁਣ ਜ਼ੋਰ ਲਾ ਕੇ ਜਿੱਤ ਕੇ ਦਿਖਾ ਦਿਓ। ਉਸ ਤੋਂ ਬਾਅਦ ਕੇਰਲਾ ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ ਤੇ ਉਸ ਮੀਟਿੰਗ ਵਿੱਚ ਵੱਖ-ਵੱਖ ਸਭਾਵਾਂ ਦੇ ਪ੍ਰਤੀਨਿਧ ਬੈਠਦੇ ਨੇ, ਭਾਜਪਾ ਵੀ ਬੈਠਦੀ ਹੈ। ਉਹਦੇ 'ਚ ਸ਼੍ਰੀ ਮੋਹਨ ਭਾਗਵਤ ਜੀ ਇਹ ਕਹਿੰਦੇ ਨੇ ਕਿ ਇਹ ਦੇਸ਼ ਬਹੁਤ ਵੱਡਾ ਹੈ, ਇਸ ਦੇਸ਼ ਵਿੱਚ ਜੇ ਬਗਾਵਤ ਹੋ ਗਈ ਤੇ ਤੁਹਾਡੇ ਕੋਲ ਸਾਂਭੀ ਨਹੀਂ ਜਾਣੀ। ਇਸ ਕਰਕੇ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਦੀ ਇਹ ਜਿਹੜੀ ਬਹਾਲੀ ਹੈ, ਉਹ ਕਰਦੇ ਰਿਹਾ ਕਰੋ, ਡੈਮੋਕ੍ਰੈਟਿਕ ਕਦਰਾਂ ਕੀਮਤਾਂ ਵੱਲ ਪਿੱਠ ਨਾ ਕਰੋ। ਤੁਹਾਨੂੰ ਯਾਦ ਹੋਣਾ ਹੈ ਕਿ ਮੋਹਨ ਭਾਗਵਤ ਹੋਰਾਂ ਨੇ ਇੱਕ ਵਾਰੀ ਇਹ ਵੀ ਕਿਹਾ ਸੀ ਕਿ ਹਰ ਮਸਜਿਦ ਨੂੰ ਢਾਹ ਕੇ ਉਹਦੇ ਥੱਲਿਓਂ ਮੰਦਰ ਤਲਾਸ਼ਣ ਦੀ ਪ੍ਰੈਕਟਿਸ 'ਚ ਨਾ ਪਾਓ।
ਜੀ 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 ਜੀ
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਮੋਹਨ ਭਾਗਵਤ ਜੀ ਪਿਛਲੇ ਲੰਮੇ ਸਮੇਂ ਤੋਂ ਭਾਜਪਾ ਦੀਆਂ ਜਿਹੜੀਆਂ ਗਤੀਵਿਧੀਆਂ ਆ, ਉਹਨੂੰ ਬੈਲੈਂਸ ਕਰਨ ਦੀ, ਉਹਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਇਹ ਜੋ ਗੁਜਰਾਤੀ ਬਾਬੂ ਨੇ, ਦੋ ਸਰਕਾਰ 'ਚ ਨੇ ਤੇ ਦੋ ਵਪਾਰੀ ਨੇ, ਇਹਨਾਂ ਚੌਵਾਂ ਤੋਂ ਆਰਐਸਐਸ ਜਿਹੜੀ ਆ ਉਹ ਦੂਰੀ ਬਣਾ ਰਹੀ ਆ, ਹਾਂ, ਇਹ ਦੂਰੀ ਬਣਾ ਰਹੀ ਆ।
ਜੀ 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 ਪਾਸਾ ਵੱਟ ਰਹੀ ਹੈ।
ਉਸੇ ਦੂਰੀ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਜਗਦੀਪ ਧਨਖੜ ਹੋਰਾਂ ਦਾ ਜਿਹੜਾ ਅਸਤੀਫਾ ਆ ਉੱਥੇ ਹੀ ਫਿੱਟ ਬੈਠਦਾ ਹੈ।
ਸਹੀ ਹੈ ਜੀ। ਸੋ ਵਿਰਲੀ ਸਾਹਿਬ, ਮਸਲੇ ਤਾਂ ਹੋਰ ਵੀ ਬਹੁਤ ਨੇ, ਪਰ ਮਿਲਦੇ ਹਾਂ ਆਪਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।